ਰੱਬੀ ਰੋਗ ਆ ਜਾਂ ਕੋਈ ਗੱਲਬਾਤ ਕੀਤੇ ਕਰਾਈ ਦੀ ਆ? ਹੈ ਭਾਈ ਕੋਈ? ਜੀ। ਜਨਾਨੀ ਦੀ ਬਾਤ ਆ ਬੱਚੇ, ਜਨਾਨੀ ਨਾਲ ਤੇਰੇ? ਨਹੀਂ, ਕੰਨ ਪਾਇਆ ਸੀ? ਜੀ, ਦੇਖੋ।
ਹਾਂ, ਚੱਲ ਵੇ ਸਾਦਾ ਚੱਲੀਏ ਬਾਬੂ।
ਹਾਂ ਸ਼ੇਰਾ ਓਏ। ਦਾਤਾ ਲੋਕ ਕੀ ਕਹਿੰਦੇ? ਕਹਿੰਦੇ ਭਈ ਕੋਸ਼ਿਸ਼ ਗਾਂਹ ਦੀ ਹੁੰਦੀ ਆ। ਜਿਵੇਂ ਦੋ ਕਦਮ ਗਾਂਹ ਵਧੇ ਤੇ ਅੱਠ ਕਦਮ ਪਿੱਛੇ। ਕਹਿੰਦਾ ਵੀ ਸ਼ੇਰਾ ਵੀ ਘਰੇ ਜਨਾਨੀ ਬਿਮਾਰ ਆ। ਹੁਣ ਇਹ ਨਹੀਂ ਪਤਾ ਲੱਗਦਾ ਕੋਈ ਰੱਬੀ ਰੋਗ ਆ ਜਾਂ ਕੋਈ ਕਸਰ ਆ। ਦੂਜੇ ਨੰਬਰ ਤੇ ਸਾਈਂ ਕਹਿੰਦੇ ਵੀ ਜਿਵੇਂ ਤੇਰਾ ਕਾਰੋਬਾਰ ਆ, ਬਰਫ਼ ਦਾ ਡੋਂਗਾ ਫਰਿੱਜ ਚੋਂ ਬਾਹਰ ਕੱਢ ਦਈਏ ਤੇ ਖੁਰਨਾ ਸ਼ੁਰੂ ਹੋ ਜਾਂਦਾ, ਕਹਿੰਦਾ ਹਵਾ ਲੱਗਣ ਤੇ। ਕਹਿੰਦਾ ਜਿਵੇਂ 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 ਦਿਨ ਟੱਪਦੇ ਆ, ਕਹਿੰਦਾ ਤੇਰਾ ਕੰਮ ਰੋਜ਼ ਦੀ ਰੋਜ਼ ਘਟਦਾ ਜਾਂਦਾ, ਘਟਦਾ ਜਾਂਦਾ। ਹੱਥ ਖੜਾ ਕਰ ਦੋਨੇ, ਦੋਨੇ, ਬੋਲ ਸਾਚੇ ਦਰਬਾਰ ਕੀ ਜੈ।
ਮੈਨੂੰ ਇੱਕ ਗੱਲ ਦੱਸੀਂ ਪੁੱਤ ਓਏ, ਘਰੇ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਦੇ? ਇਹਦੀ ਮਾਨਤਾ ਨਵੇਂ ਸਿਰੋਂ ਕਰਨ ਲੱਗੇ ਆ। ਦਾਤਾ ਲੋਕ ਕਹਿੰਦੇ, ਮੇਰੇ ਸਾਈਂ ਕਹਿੰਦੇ ਭਾਈ ਘਰੇ, ਕਹਿੰਦੇ ਬਾਬਾ ਸ਼੍ਰੀ ਚੰਦ ਦਾ ਰੌਲਾ ਪੈ ਗਿਆ। ਕਹਿੰਦਾ ਵੀ ਪਹਿਲਾਂ ਜੱਦੀ ਮਾਨਤਾ ਹੈ ਨਹੀਂ ਸੀ, ਇਹਨੂੰ ਨਵੇਂ ਸਿਰੋਂ ਮੰਨਣ ਲੱਗੇ। ਕਹਿੰਦਾ ਮੈਨੂੰ ਇੱਕ ਗੱਲ ਦੱਸੀਂ ਬੱਚੇ ਓਏ, ਘਰੇ ਦੁਕਾਨਦਾਰੀ ਦੇ ਵਿੱਚ ਕੌੜਾ ਪਾਣੀ ਵਰਤਦੇ ਜੀ? ਦੋਨੇ ਹੱਥ ਖੜੇ ਕਰ। ਹਾਂਜੀ ਬਾਬਾ ਜੀ ਕਰ। ਬੱਚੇ ਓਏ, ਦਾਤਾ ਮੇਰਾ ਲੋਕ ਦੱਸਦੇ ਆ, ਕਹਿੰਦਾ ਦੁਕਾਨ ਦੇ ਵਿੱਚ ਲੈਣ ਦਾ ਕੌੜਾ ਪਾਣੀ, ਕਹਿੰਦਾ ਮਾਲਕ ਨੇ ਪਾ ਲਈ ਘੁੰਡੀ, ਕਹਿੰਦਾ ਤੇ ਤਨ ਤੇ ਮਨ ਦਾ ਲਾ ਲਿਆ ਜ਼ੋਰ, ਕਹਿੰਦਾ ਵੀ ਗਾਂਹ ਵਧਣ ਦੀ ਬਜਾਏ ਅੱਠ ਕਦਮ ਪਿੱਛੇ ਵੱਜਦੇ। ਕਹਿੰਦਾ ਭਾਈ ਜਨਾਨੀ ਨੂੰ ਦਵਾਈਆਂ ਦਵਾ ਦਵਾ ਥੱਕ ਚੁੱਕੇ। ਕਹਿੰਦਾ ਉਹਨੂੰ ਇੱਕ ਪੌਣ ਵਾਂਗੂ ਪੌਣ ਬਣ ਜਾਂਦੀ ਆ, ਘੁੱਗੀ ਵਾਂਗੂ ਘੁੱਗੀ ਚੜ੍ਹ ਜਾਂਦੀ ਆ। ਕਹਿੰਦਾ ਬਈ ਕ੍ਰੋਧ ਵਾਂਗੂ ਕ੍ਰੋਧ ਚੜ੍ਹ ਜਾਂਦਾ। ਕਹਿੰਦਾ ਬਈ ਇਹ ਨਹੀਂ ਪਤਾ ਲੱਗਦਾ ਵੀ ਇਹਨੂੰ ਪੌਣ ਆਉਂਦੀ ਕਿਹਦੀ ਆ। ਉੱਚੀ ਬੋਲ ਬੱਚੇ, ਉੱਚੀ। ਅੱਗੇ ਹੋ ਥੋੜਾ ਜਿਹਾ, ਅੱਗੇ ਹੋ, ਇੱਥੇ ਖੜਾ। ਉੱਚੀ, ਅੱਗੇ ਬੋਲ ਥੋੜਾ ਜਿਹਾ। ਲੈ ਵੀ ਜਵਾਨਾ, ਜੇ ਤਾਂ ਕਰਾਉਣਾ ਭਲਾ ਤਾਂ ਉੱਚੀ ਬੋਲ ਕੇ ਕਹਿਣਾ ਮੈਨੂੰ। ਜੇ ਤੈਨੂੰ ਲੱਗੇ ਗੱਲ ਮੇਰੇ ਘਰੇ ਹੈ ਨਹੀਂ ਤਾਂ ਮੈਨੂੰ ਦੁਬਾਰਾ ਪੁੱਛ ਲਈਂ ਓਏ। ਇਹ ਹੁਕਮ ਮੇਰੇ ਫਕੀਰ ਦਾ ਤੇ ਸੌਦਾ ਤੇਰੀ ਤਕਦੀਰ ਦਾ। ਮੈਂ ਤੈਨੂੰ ਉਹੀ ਗੱਲ ਦੱਸਣੀ ਆ ਜਿਹੜੇ ਮੇਰੇ ਸਾਈਂ ਲੋਕ ਦੱਸਣਗੇ। ਕਹਿੰਦਾ ਸ਼ੇਰਾ ਓਏ, ਕਹਿੰਦਾ ਇੱਕ ਤਾਂ ਹੈਗੀ ਆ ਕਸਰ, ਕਹਿੰਦਾ ਇਹਨੂੰ, ਕਹਿੰਦਾ ਜਿਹਦੀ ਕਸਰ ਆ, ਤੈਨੂੰ ਮੈਂ ਕੱਢ ਕੇ ਵਾਲ, ਕਹਿੰਦਾ ਦਹੀਂ ਵਿੱਚੋਂ ਜਿਵੇਂ ਵਾਲ ਕੱਢ ਦਿੰਦੇ ਪਾਸੇ ਰੱਖਤਾ। ਤੇ ਜੇ ਤੈਨੂੰ ਲੱਗੇ ਵੀ ਇਹ ਗੱਲ ਸਾਡੇ ਘਰੇ ਹੈ ਨਹੀਂ ਤੇ ਮੈਨੂੰ ਉੱਚੀ ਬੋਲ ਕੇ ਕਹਿ ਦੀਂ, ਬਾਬਾ ਜੀ, ਇਹ ਗੱਲ ਸਾਡੇ ਘਰੇ ਹੈ ਨਹੀਂ। ਜੇ ਤੈਨੂੰ ਲੱਗੇ ਇਹ ਗੱਲ ਸੱਚੀ ਆ ਤਾਂ ਦੋਨੇ ਹੱਥ ਖੜੇ ਕਰ ਦੇਣੇ ਆ। ਕਹਿ ਬਈ ਓਏ।
ਹੋ ਸ੍ਰੀ ਚੰਦ ਤੇ, ਸ੍ਰੀ ਚੰਦ ਤੇ, ਸ੍ਰੀ ਚੰਦ ਤੇ ਪਹਾੜਾਂ ਵਾਲਾ।
ਰਾਮ ਰਾਮ ਰਾਮ। ਬੋਲ ਸਾਚੇ ਦਰਬਾਰ ਕੀ ਜੈ। ਹੇ ਮੇਰੀ ਮਹਾਮਾਈ, ਜਗਦੀਆਂ ਜੋਤਾਂ ਵਾਲੀ ਮਹਾਕਾਲਕਾ, 16 ਕਲਾ ਸੰਪੂਰਨ ਦਾਤੀ, ਬੱਚੇ ਆ ਰਾਹ ਪਾ ਕੇ ਜਾਣਾ, ਕੋਈ ਗੱਲ ਨਹੀਂ। ਬੱਚੇ ਜੋ ਵੀ ਮਾਂ ਵਾਲਾ ਬੱਚੀ ਨਾਲ ਬੋਲ ਕੇ ਦੱਸ, ਕੋਈ ਗੱਲ ਨਹੀਂ। ਦੇਖ ਮਾਂ, ਭਟਕੇ ਹੋਏ ਆ ਬੱਚੇ, ਰਾਹ ਨਹੀਂ ਮਿਲਦਾ ਇਹਨਾਂ ਨੂੰ। ਬੋਲ ਕੇ ਦੱਸ, ਕੋਈ ਗੱਲ ਨਹੀਂ। ਬੋਲ ਸਾਚੇ ਦਰਬਾਰ ਕੀ ਜੈ।
ਆ ਕਾਲੀ ਫਿਰਦੀ ਐ, ਕਾਲੀ ਫਿਰਦੀ ਐ, ਕਾਲੀ ਫਿਰਦੀ ਐ।
ਬੋਲ ਸਾਚੇ ਦਰਬਾਰ ਕੀ ਜੈ। ਪਹਿਲੇ ਨੰਬਰ ਤੇ ਤਾਂ ਮਾਂ, ਜਿੰਨੇ ਕਦਮ ਤੂੰ ਚੱਲ ਕੇ ਆਈ ਆ, ਓਨੇ ਕਦਮਾਂ ਨੂੰ ਮਾਂ ਤੇਰੇ ਪ੍ਰਣਾਮ ਤੇ ਸਲਾਮ ਤੈਨੂੰ ਆਈ ਨੂੰ।
ਸਾਚੇ ਦਰਬਾਰ ਕੀ ਜੈ।
ਜੀ। ਬੋਲੋ ਮਹਾਰਾਜ, ਬੋਲ ਸਾਚੇ ਦਰਬਾਰ ਕੀ ਜੈ। ਕਰੋ ਹੁਕਮ ਮਹਾਰਾਜ। ਹਾਂਜੀ, ਕੋਈ ਗੱਲ ਨਹੀਂ ਮਹਾਰਾਜ।
ਭਗਤਾ, ਸਾਡਾ ਸਿਰਾ ਕੱਢਿਆ ਹੋਇਆ ਇਸ ਭਗਤ ਨੇ।
ਜੀ।
21 ਦਿਨ ਜੋਤ ਲਾ ਕੇ।
ਜੀ।
ਜਿੱਥੇ ਮਰਜੀ ਜਾਂਦਾ ਸੀ, ਉਸੇ ਟਾਈਮ ਤੇ ਤੂੰ ਪਈ ਹੁੰਦੀ ਸੀ ਇਹਦੀ।
ਕੋਈ ਗੱਲ ਨਹੀਂ। ਹੁਣ ਆਪਾਂ ਦੱਸੋ ਇਹਦਾ ਕਰਾਉਣਾ ਕੀ ਅੱਗੇ?
ਇਹਨੇ ਸਾਨੂੰ ਮੰਨਣਾ ਛੱਡਤਾ।
ਫਿਰ ਥੋੜਾ ਜਿਹਾ ਤੁਸੀਂ ਪਾਸੇ ਹਟੋਗੇ ਮਾੜਾ ਜਿਹਾ? ਮੈਂ ਇਹਨੂੰ ਤੁਹਾਡੇ ਤੋਂ ਹੁਕਮ ਲੈ ਕੇ ਮੈਂ ਦੱਸ ਦਿਆਂ ਇਹਨੂੰ। ਥੋੜਾ ਜਿਹਾ ਮਾੜਾ ਜਿਹਾ
ਤਾਂ ਹੀ ਆਇਆ ਪਹੁੰਚੇ ਨੇ, ਸਾਨੂੰ ਘਰੋਂ ਕਹਿ ਕੇ ਤੁਰਿਆ ਸੀ ਲਾਲਾਂ ਵਾਲੇ ਪੀਰ ਦਾ ਨਾਮ ਲੈ ਕੇ ਵੀ ਜੋ ਵੀ ਘੁੰਡੀ ਹੈਗੀ ਬਾਬਾ ਜੀ ਕੱਢ ਕੇ ਜਾਣੀ ਆ।
ਚੱਲ ਮਹਾਰਾਜ, ਥੋੜਾ ਜਿਹਾ, ਥੋੜਾ ਜਿਹਾ ਮੇਰੀ ਬੇਨਤੀ ਆ, ਹੱਥ ਜੋੜ ਕੇ ਸੁਣੋ। ਦੇਖੋ, ਸੰਗਤ ਦਾ ਵਾਸਤਾ, ਮੈਂ ਵੀ ਬੱਚਾ ਤੇਰਾ, ਥੋੜਾ ਜਿਹਾ ਸਾਈਡ ਹੋ ਜਾ, ਕਿਉਂਕਿ ਕਹਿੰਦੇ ਨੇ ਘਰ ਦਾ ਜੋਗੀ ਜੋਗ ਨਾ ਤੇ ਬਾਹਰ ਦਾ ਜੋਗੀ ਸਿੱਧ। ਘਰ ਦੇ ਤੇਰੀ ਨਹੀਂ ਮੰਨੀ ਬਾਬਾ, ਤੂੰ 10 ਮਿੰਟ ਥੋੜਾ ਸਾਈਡ ਤੋਂ ਬੱਚੇ ਨੂੰ ਆਪਾਂ ਪਾਈ ਜਾਣਾ। ਕਹਿ ਸੁਣਾ ਦੇ।
ਆ ਕਾਲੀ ਫਿਰਦੀ ਐ, ਕਾਲੀ ਫਿਰਦੀ ਐ।
ਬੋਲ ਸਾਚੇ ਦਰਬਾਰ ਕੀ ਜੈ। ਬੱਚੇ, ਮੇਰੀ ਗੱਲ ਸਮਝ ਆਉਂਦੀ ਤੈਨੂੰ? ਦੇਖ ਪੁੱਤਰ ਓਏ, ਜੇ ਤਾਂ ਜਿਵੇਂ ਦਰਿਆ ਦੇ ਵਿੱਚ ਗੁਲਾਬ ਦਾ ਫੁੱਲ ਜਾਂਦਾ ਤਰ, ਜੇ ਤਾਂ ਐ ਤਰਨਾ, ਮੈਨੂੰ ਗੁਰੂ ਧਰ ਲਾ। ਕੋਈ ਖੰਘ ਗਿਆ ਨਾ, ਖੰਘ ਗਿਆ, ਉਹਦਾ ਵੀ ਮੁੱਲ ਲਾਵਾਂਗੇ ਵੀ ਖੰਘਿਆ ਕਿਉਂ ਸਾਡੇ ਕੋਲ ਦੀ। ਪਹਿਲਾਂ ਤਾਂ ਸਾਰੇ ਘਰ ਦੀ ਤੈਨੂੰ ਘੁੰਡੀ ਦੱਸਦਾ ਹੈ ਕੀ ਆ। ਕਹਿ ਬਾਈ ਓਏ।
ਲਾ ਦਿਆਂ ਮੈਂ ਦੀਵਾ ਤੇਰੇ, ਲਾ ਦਿਆਂ ਮੈਂ।
ਦੇਖ ਬੱਚੇ ਓਏ, ਕੋਈ ਨਾ ਕੋਈ ਵਿਘਨ ਪਿਆ ਹੀ ਜਾਂਦਾ। ਜਿਵੇਂ ਕਹਿੰਦੇ ਵੀ ਇੱਕ ਕੰਡਾ ਕੱਢ ਕੇ ਹਟਦਾ ਤੇ ਦੂਜਾ ਵੱਜਣ ਲਈ ਤਿਆਰ ਹੀ ਬੈਠਾ ਹੁੰਦਾ। ਇੱਕ ਤਾਂ ਬੱਚੇ ਓਏ ਘਰੇ ਗੱਦੀ ਦਾ ਵਾਲਾ, ਘਰ ਦੀ ਤੇਰੀ ਨੂੰ ਮਾਤਾ ਨੇ ਫੜਿਆ ਹੋਇਆ ਕਾਲਕਾ ਨੇ। ਦੇਖ ਪੁੱਤਰ, ਗੱਦੀ ਦਾ ਜਦੋਂ ਪੈ ਜੇ ਉਲਝਾ, ਜਿਵੇਂ ਸਿਆਣੇ ਕਹਿੰਦੇ ਨੇ ਵੀ ਇੱਕ ਮਿਆਨ ਤੇ ਦੋ ਤਲਵਾਰਾਂ। ਘਰੇ ਤੇਰੇ ਇਲਮ ਹੈ, ਨੂਰੀ ਤੇ ਕਾਲਾ ਤੇ ਸ਼੍ਰੀ ਚੰਦ ਦੀ ਗੱਦੀ ਨਵੇਂ ਸਿਰੋਂ ਪੰਗਾ ਪਿਆ ਹੋਇਆ ਤੁਹਾਡਾ। ਵੀ ਇਹ ਸਾਈਂ ਲੋਕ ਆ, ਫਕਰ ਲੋਕ ਆ, ਦਾਤਾ ਲੋਕ ਆ, ਰੱਬ ਲੋਕ ਆ, ਆਪਣੇ ਤੋਂ ਸੁੱਚ ਹੋਣੀ ਰਹਿੰਦੀ ਇੰਨੀ। ਇੱਕ ਤਾਂ ਇਹਨਾਂ ਦਾ ਉਲਝਾ, ਇੱਕ ਮਾਲਕ ਮੇਰੇ ਦੱਸਦਾ ਵੀ ਘਰ ਦੀ ਤੈਨੂੰ ਇੱਕ ਬੰਦਾ ਦਿਖਣ ਲੱਗ ਪੈਂਦਾ ਸੁਪਨੇ ਦੇ ਵਿੱਚ। ਦਿਖਦਾ ਨਾ ਕਿ ਨਹੀਂ ਦਿਖਦਾ? ਦਿਖਦਾ ਤਾਂ ਹੱਥ ਖੜੇ ਕਰ। ਵੇਖੀਂ ਬਾਬਾ ਬੰਦਾ ਕੌਣ, ਨਾਂ ਲੈ ਕੇ ਦੱਸ ਇਹਨੂੰ।
ਆ ਤੇਰੇ ਦਰਾਂ ਤੇ ਮੈਂ।
ਦਾਤਾ ਲੋਕ ਕਹਿੰਦੇ ਵੀ ਘਰ ਦੀ ਤੇਰੀ ਨੂੰ ਇੱਕ ਬੰਦਾ ਦਿਖਣ ਲੱਗ ਪੈਂਦਾ, ਕਹਿੰਦਾ ਦੇਖਦਾ ਸ਼ਰੇਆਮ ਗਲਤ ਰੂਪ ਦੇਖਦਾ।
ਠੀਕ ਹੈ।
ਘਰੇ ਜਾ ਕੇ ਪੁੱਛ ਲਈ, ਦੇਖਦਾ ਨਾ। ਦਾਦਾ ਲੋਕ ਕਹਿੰਦੇ, ਕਹਿੰਦਾ ਭਾਈ, ਕਹਿੰਦਾ ਗੱਭਰੂ ਜਵਾਨ ਕਹਿੰਦਾ ਮਰ ਗਿਆ, ਕਹਿੰਦਾ ਨਜਾਇਜ਼ ਮੌਤ ਦੀ ਤੁਰਿਆ ਫਿਰਦਾ ਹੀ, ਕਹਿੰਦਾ ਰਾਸਤੇ 'ਚ ਮਰ ਗਿਆ, ਕਹਿੰਦਾ ਐਕਸੀਡੈਂਟ ਦੇ ਨਾਲ। ਕਹਿੰਦਾ ਭਾਈ ਮੈਂ ਭਾਈਆਂ ਦਾ ਭਾਈ, ਕਹਿੰਦਾ ਵੱਡੇ ਥਾਂ ਤੇ ਲੱਗਦਾ ਇਹਨਾਂ ਦੇ, ਕਹਿੰਦਾ ਨਾਂ ਲੈ ਕੇ ਦੱਸ ਦੇ ਤੈਨੂੰ ਹੈ ਕੌਣ। ਕਿਆ ਓਏ?
ਆ ਕਾਲਾ ਕਾਲਾ ਭੈਰੋ ਖੇਡੇ ਨਾਲ
ਸਾਈਂ ਕਹਿੰਦੇ ਸ਼ਿਰਾ ਏ। ਕਹਿੰਦਾ ਭਾਈ ਮਰ ਗਿਆ, ਕਹਿੰਦਾ ਚਾਣਚੱਕ ਦੀ ਮੌਤ ਮਰ ਗਿਆ, ਕਹਿੰਦਾ ਟਰੈਕਟਰ ਦੇ ਥੱਲੇ ਆ ਕੇ, ਕਹਿੰਦਾ ਮੈਂ ਕਹਿੰਦਾ ਭਾਈਆਂ ਦਾ ਭਾਈ ਓਏ, ਕਹਿੰਦਾ ਵੱਡੇ ਥਾਂ ਲੱਗਦਾ, ਕਹਿੰਦਾ ਮੈਂ ਇਹਨਾਂ ਦਾ ਭਰਾ ਲੱਗਦਾ, ਕਹਿੰਦਾ ਐਕਸੀਡੈਂਟ ਦੇ ਨਾਲ ਮਰ ਗਿਆ।
ਅੱਛਾ ਜੀ।
ਪਰਿਵਾਰ ਦੇ ਵਿੱਚੋਂ ਕੋਈ ਐਕਸੀਡੈਂਟ ਨਾਲ ਮਰਿਆ ਸੀ ਪੁੱਤ ਓਏ?
ਮਰੇ ਬਾਬਾ ਤੇ ਦੋ ਤਿੰਨ ਕਿਹੜਾ ਬੰਦਾ ਹੋਇਆ?
ਹਾਂ, ਕਹਿੰਦਾ ਚੱਕ ਕੇ ਲਿਆਂਦਾ, ਕਹਿੰਦਾ ਇਕੱਠਾ ਕਰਕੇ ਲਿਆਂਦਾ, ਕਹਿੰਦਾ ਵੇਖੀ ਬਾਬਾ ਨਾ ਪੁੱਛ ਕੌਣ ਆ।
ਆ ਕਾਲਾ ਕਾਲਾ ਭੈਰੋ ਖੇਡੇ ਨਾਲ।
ਬੋਲ ਸਾਚੇ ਦਰਬਾਰ ਕੀ ਜੈ। ਕਹਿੰਦਾ ਭਾਈ ਮਰ ਗਿਆ, ਕਹਿੰਦਾ ਘਰ ਤੋਂ ਬਾਹਰ, ਕਹਿੰਦਾ ਜਾ ਕੇ, ਕਹਿੰਦਾ ਮੇਰਾ ਨਾਂ ਕਹਿੰਦਾ ਬੱਬਾ ਠੀਕ ਆ ਪੁੱਤ ਓਏ, ਭਰਾ ਲੱਗਦਾ ਤੇਰਾ, ਭਾਈ ਵਾਲੇ ਥਾਂ ਤੇ ਲੱਗਦਾ, ਵੱਡੇ ਥਾਂ ਤੇ ਲੱਗਦਾ, ਤੇ ਵੜ ਗਿਆ ਸੀ ਜਾ ਕੇ ਥੱਲੇ ਚੱਕ ਕੇ ਲਿਆਂਦਾ।
ਅੱਛਾ ਜੀ। ਹੈ ਬਾਬਾ। ਹਾਂਜੀ।
ਦੇਖ ਪੁੱਤ ਓਏ, ਸਾਗੇ ਥਾਵਾਂ ਤੇ ਥੋੜੇ ਹੈ ਨੀਗਾ, ਘਰਾਂ ਚੋਂ ਆ। ਕਹਿੰਦਾ ਭਾਈ ਆਪਦੇ ਘਰ ਦਾ ਕਰਾ ਲਿਆ ਇਲਾਜ
ਹਾਂਜੀ।
ਤੇ ਗਧੀ ਘੜ ਪਾਈ ਫਿਰਦਾ ਤੇਰੇ ਸਾਰੇ ਪਰਿਵਾਰ ਨੂੰ। ਘਰ ਦੀ ਆਪਦੀ ਜਾ ਕੇ ਪੁੱਛ ਲਈ, ਜੇ ਨਾ ਦੇਖਦਾ ਹੋਵੇ ਤਾਂ ਗਲ 'ਚ ਮੇਰੇ ਆ 2 ਤੋਲੇ ਦੀ ਚੈਨ ਪਾਈ ਕੱਢ ਕੇ ਦੇ ਦੂੰ, ਵੀ ਲੈ ਜਾ ਲਾ। ਠੀਕ ਆ? ਕਹਿ ਓਏ
ਹੋ ਚਿੱਟੇ ਕੱਪੜੇ, ਚਿੱਟੇ ਕੱਪੜੇ, ਚਿੱਟੇ ਕੱਪੜੇ,
ਅੱਜ ਦਾ ਬੰਦਾ ਨਾ ਫੜੋ।
ਹੋ
ਇੱਕ ਤਾਂ ਬੱਚੇ ਇਹਦਾ ਉਹਦਾ, ਦੂਜੇ ਨੰਬਰ ਤੇ ਦਾਤਾ ਲੋਕ ਦੱਸਦੇ, ਕਹਿੰਦੇ ਭਈ ਜਦੋਂ ਇਨਸਾਨ ਦੇਹ ਛੱਡ ਦੇ, ਆਪਦੇ ਭੈਣ ਭਾਈਆਂ ਨੂੰ ਛੱਡ ਦੇ, ਕਹਿੰਦੇ ਭਈ ਰੂਹ ਮਿੱਤ ਨਹੀਂ ਹੁੰਦੀ। ਕਹਿੰਦੇ ਉਦੋਂ ਦੇਹ ਛੱਡਣ ਤੋਂ ਬਾਅਦ ਕਹਿੰਦੇ ਦੁਸ਼ਮਣ ਮਨ ਵਾਲੀ ਗੱਲ ਹੋ ਜਾਂਦੀ ਆ। ਦੇਖ ਪੁੱਤ ਓਏ, ਆਪਣਾ ਕੋਈ ਉਸ ਰੂਹ ਨਾਲ ਕੋਈ ਦੁਸ਼ਮਣੀ ਨਹੀਂ। ਆਪਾਂ ਤਾਂ ਕੱਲਾ ਹੁਕਮ ਫਕੀਰ ਦਾ ਦੱਸਣਾ। ਆਪਾਂ ਤਾਂ ਦੇਖ ਝਾੜੂ ਪੋਚੇਦਾਰ ਆ ਮਾਲਕ ਦੇ। ਬਾਬਾ ਜੀ ਕਹਿੰਦੇ ਇੱਕ ਤਾਂ ਕਸਰ ਪੁੱਤ ਇਹਦੀ ਆ। ਦੂਜੇ ਨੰਬਰ ਤੇ ਘਰ ਦੇ ਵਿੱਚ ਕਰਨ ਕਰਾਉਣ ਦੀ ਕਹਾਣੀ ਚੱਲੀ ਹੋਈ ਹੈ, ਜਿਵੇਂ ਕਾਰੋਬਾਰ ਬੰਦ ਪਿਆ ਨਾ ਪੁੱਤ ਤੇਰਾ, ਬੜਾ ਹੀ ਜ਼ੋਰ ਲਾਉਣਾ। ਕਹਿੰਦਾ ਭਾਈ ਬੱਚਾ ਤੇ ਅੱਜ ਦੀ ਘੜੀ ਗੱਭਰੂ ਹੋ ਗਿਆ, ਬੜੀਆਂ ਆਸਾਂ ਤੇ ਉਮੀਦਾਂ ਲਾਈ ਬੈਠਾ ਉੱਤੇ ਵੀ ਭਾਈ ਮੁੰਡਾ ਮੇਰਾ ਸਾਥ ਦੇਊਗਾ, ਬਰਾਬਰ ਦਾ ਹੋ ਗਿਆ। ਕਹਿੰਦਾ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਬਰਾਬਰ ਖੜਦਾ ਵੀ ਪੁੱਤ ਮੇਰਾ ਜਵਾਨ ਹੋ ਗਿਆ, ਹੁੰਦੀ ਹੈ ਨਾ। ਮਾਲਕ ਕਹਿੰਦਾ ਬੱਚੇ ਓਏ, ਘਰ ਦਾ ਕਰਵਾ ਲਾ ਇਲਾਜ, ਬੱਚਾ ਵੀ ਕੰਮ ਲਾ ਦਾਂਗੇ, ਘਰ ਦਾ ਢਾਂਚਾ ਵੀ ਸੈੱਟ ਕਰ ਦਾਂਗੇ। ਜਿਹੜਾ ਮਰ ਗਿਆ ਕੱਲਾ ਨਹੀਂ, ਕਹਿੰਦਾ ਇਹ ਤਿੰਨ ਚਾਰ ਜਣੇ ਨਾਲ ਲਾਈ ਫਿਰਦਾ। ਬਰੋਲੇ ਨੂੰ ਬਰੋਲੇ ਨੂੰ ਵਲ ਟੱਪਦਾ ਜਦੋਂ ਆਏ, ਜਿਹੜੇ ਘਰ ਵਿੱਚ ਟੱਪਦਾ, ਸਾਰਿਆਂ ਦੇ ਕੰਮ ਦੀ ਕਹਿੰਦਾ ਚਾਲ ਖੇਡ ਜਾਂਦਾ। ਇੱਕ ਇਹ ਰੌਲਾ। ਦੂਜੇ ਨੰਬਰ ਤੇ ਦਾਤਾ ਲੋਕ ਮੇਰੇ ਦੱਸਦੇ ਵੀ ਘਰੇ ਕਹਿੰਦਾ ਗੱਦੀ ਆ, ਵੀ ਬਿਨ ਗੁਰੂ ਦੇ ਕਹਿੰਦਾ ਛਾਲਾਂ ਮਾਰਦਾ ਫਿਰਦਾ। ਕਹਿੰਦਾ ਭਾਈ ਇਲਮ ਖਤਰਨਾਕ ਹੈ, ਛੱਲ ਵੱਡੀ ਹੈ ਤੇ ਇਹਨੂੰ ਸਾਂਭਣ ਵਾਲਾ ਕੋਈ ਨਹੀਂ ਕਹਿੰਦਾ। ਠੀਕ ਆ ਪੁੱਤ ਜੀ। ਦੇਖ ਜਵਾਨਾ, ਸਾਨੂੰ ਧਰ ਲਾ ਗੁਰੂ, ਇਹਨੂੰ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ।
ਬਾਬਾ ਜੀ, ਮੈਂ ਤਾਂ ਇਸੇ ਕਰਕੇ ਛੱਡਿਆ, ਮੈਂ ਕਹਿੰਦਾ ਵੀ ਮੇਰੇ ਬੱਚਾ ਇੱਕ ਆ ਤੇ ਮੁੜ ਕੇ ਕਾਰੋਬਾਰ ਤੇ ਲੱਗ ਜਾਣਾ।
ਦੇਖ ਪੁੱਤ, ਇੱਕ ਮਿੰਟ, ਬੱਚੇ ਮੇਰੀ ਗੱਲ ਸੁਣ।
ਬਾਬਾ ਸ਼੍ਰੀ ਚੰਦ।
ਬੱਚੇ ਮੇਰੀ ਗੱਲ ਸੁਣ ਲਾ।
ਜਿਹੜੇ ਗੱਦੀਆਂ ਚੁਕਾਉਣ ਵਾਲੇ ਪੰਜਾਬ 'ਚ ਕੁਝ ਬੰਦੇ ਆ ਜਿਹੜੇ ਕਿ ਗੱਦੀਆਂ ਨੂੰ ਸਿਰੇ ਲਾਉਂਦੇ ਆ। ਆਪਣੇ ਜਿਹੜੇ ਗੱਦੀ ਦੀ ਛਾਂਟ ਆ ਸੰਤਾਂ ਦੀ ਆ, ਬ੍ਰਹਮ ਗਿਆਨੀ ਸੰਤਾਂ ਦੀ ਆ, ਇਹਨਾਂ ਦੀ ਜਿਹੜੇ ਪਾਸੇ ਦੀ ਹਵਾ ਲੰਘ ਗਈ, ਜਿਹੜੇ ਪਾਸੇ ਦੀ ਰੂਹ ਲੰਘ ਗਈ, ਤਾਰ ਦਿੰਦੇ ਆ। ਅੱਖਾਂ ਮੀਚ ਕੇ ਜਿਵੇਂ ਆਪਾਂ ਰੁਪਈਏ ਤੇ ਭਰੋਸਾ ਕਰਦੇ ਨੇ, 10,000 ਜੇਬ 'ਚ ਹੈਗਾ, ਮੈਂ ਤਾਂ ਗਲ ਪਾਵਾਂ ਕਿਸੇ ਦੇ, ਪੈਂਦਾ ਨਾ ਦਿਲ ਕਰਦਾ 10,000 ਹੋਵੇ ਤਾਂ।
ਮੈਂ ਤਾਂ ਬਾਬਾ ਜੀ ਮੇਰਾ ਤਾਂ ਇਹੋ ਜਿਹਾ ਕੰਮ
ਇੱਕ ਮਿੰਟ, ਇੱਕ ਮਿੰਟ ਪੁੱਤ, ਮੈਨੂੰ ਆਪਦਾ ਰਾਂਝਾ ਖੁਸ਼ ਕਰ ਲੈਣ ਦੇ, ਬਾਅਦ ਚ ਰੌਲਾ ਪਾਈ ਚੱਲੀਂ।
ਨਹੀਂ, ਪਰ ਮੈਂ ਹੁਣ ਕੌਡੀਆਂ ਖੋਟਾ ਹੈ।
ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਖਾਂ ਮੀਚ ਕੇ ਪੁੱਤ ਮੇਰੇ ਤੇ ਯਕੀਨ ਕਰ ਲਾ। ਮੈਂ ਤੈਨੂੰ ਜਿਹੜੀ ਭਾਸ਼ਾ ਬੋਲਣ ਦੇਵਾਂ ਨਾ, ਮੇਰੇ ਮਗਰ ਉਹ ਲੱਗ ਕੇ ਬੋਲੀ ਜਾਣਾ। ਕੋਈ ਦੇਵਤਾ ਵਲ ਪਾਵੇ, ਕੋਈ ਘੁੰਡੀ ਪਾਵੇ, ਆਪਣੇ ਕੋਲੇ ਹਰੇਕ ਤਰ੍ਹਾਂ ਦੀ ਦਵਾਈ ਆ। ਹੁਣ ਕੁਝ ਗੱਲਾਂ ਮੈਂ ਤੈਨੂੰ ਪਰਦੇ 'ਚ ਦੱਸੂਗਾ, ਕੰਨ 'ਚ, ਲੈ ਵੀ ਪੁੱਤ ਤੂੰ ਆਹ ਕਰਨਾ ਹੈ। ਦਾਤਾ ਕਹਿੰਦਾ ਵੀ ਮਨ ਦਾ ਸਾਫ਼ ਹੈ, ਦਿਲ ਦਾ ਸਾਫ਼ ਹੈ, ਡੁੱਲ ਜਾਣਾ ਡੁੱਲ। ਕਹਿੰਦਾ ਜਦੋਂ ਕਰਦਾ ਦਇਆ ਕਿਸ ਤੇ, ਕਹਿੰਦਾ ਵੀ ਲੈ ਸਾਰੇ ਚੱਕ ਕੇ ਲੈ ਜਾ, ਮੈਂ ਆਪੇ ਸਾਰ ਲੂੰਗਾ। ਕਹਿੰਦਾ ਜਿਹੜੀ ਇਹ ਲਹਿਰ ਆ, ਇਹ ਕਿਰਪਾ ਤੇਰੇ ਵਰਗੇ ਭੋਲੇ ਬੰਦਿਆਂ ਤੇ ਆਉਂਦੀ ਆ। ਕਹਿੰਦਾ ਦਾਤੇ ਨੂੰ ਮਾਰਦਾ ਘਰੋਂ ਧੱਕੇ ਵੀ ਭਾਈ ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਇਹ ਭਾਈ ਜਦੋਂ ਗੱਦੀ ਆਉਂਦੀ ਆ ਨਾ, ਆਈਂ ਹਾਲ ਕਰਦੀ ਆ ਪੁੱਤ, ਉਦੋਂ ਬਾਅਦ ਹੀ ਬੰਦਾ ਬਾਬਾ ਬਣਦਾ। ਸਾਡਾ ਵੀ ਜੀ ਨਹੀਂ ਕਰਦਾ ਵੀ ਅਸੀਂ ਗੱਲਾਂ ਸੁਣੀਏ, ਸਾਡੀ ਵੀ ਮਜਬੂਰੀ ਆ ਵੀ ਜਿੱਭ ਦੇਣੀ ਪੈਂਦੀ ਆ ਦੰਦਾਂ ਥੱਲੇ, ਵੀ ਜਿਵੇਂ ਕਈ ਵਾਰੀ ਜਦੋਂ ਕੋਈ ਬੰਦਾ ਕੁਐਸਚਨ ਕਰਦਾ। ਅੱਖਾਂ ਮੀਚ ਕੇ ਕਰ ਲਾ ਭਰੋਸਾ ਪੁੱਤ ਓਏ, ਐਂ ਤਾਰ ਦੂੰਗਾ। ਜਿਵੇਂ ਭਰਿਆ ਪਤੀਲਾ ਪਾਣੀ ਤਰਦਾ ਨਾ, ਵਜਨ ਬਾਹਲਾ ਹੁੰਦਾ ਤਰ ਜਾਂਦਾ, ਪਤਾ ਲੱਗੂਗਾ ਕਿਸੇ ਫਕੀਰ ਨੇ ਬਾਂਹ ਫੜ ਲਈ ਆ। 100 ਰੱਸੇ ਦੇ ਸਿਰੇ ਤੇ ਗੰਢ ਪਾਉਂਗਾ ਇੱਕ ਹੀ, ਉਹਦੇ ਵਿੱਚ ਹੀ ਸਾਰੀਆਂ ਬਲਾਵਾਂ ਤੇ ਫਕੀਰ ਮੇਰਾ ਅੱਗੇ ਆ ਜਾਊਗਾ।
ਠੀਕ ਹੈ। ਠੀਕ ਹੈ।
ਕੁੱਲ ਮਿਲਾ ਕੇ ਬੱਚੇ ਮੈਨੂੰ ਮਿਲ ਕੇ ਜਾਣਾ। ਦਾਤਾ ਲੋਕ ਦੱਸਦੇ, ਕਹਿੰਦੇ ਤਰ ਜੇਗਾ ਤਰ।
ਜਿਹੜਾ ਕੰਮ ਕਹੋਗੇ ਮੈਂ ਉਹੀ ਕਰ ਲਵਾਂ, ਇਹ ਕੰਮ 'ਚ ਘਾਟਾ ਹੀ ਪੈਂਦਾ, ਮੈਂ ਤਾਂ ਹੀ ਆਇਆ ਹਾਂ।
ਘਾਟਾ ਪੈਂਦਾ। ਕਹਿ ਪਈ ਓਏ।
ਜਿਹੜਾ ਕਹਿਣਗੇ ਮੈਂ ਉਹੀ ਕੰਮ ਕਰ ਲਵਾਂ।
ਜੀ।
ਉਹ ਤੇਰੇ ਨਾਲ ਲਾਈਆਂ ਬਾਬਾ, ਤੇਰੇ ਨਾਲ।
ਦੇਖ ਬੱਚੇ ਓਏ, ਜਿਹੜੇ ਵੀ ਕੰਮ ਨੂੰ ਹੱਥ ਪਾਉਣੇ, ਮਿੱਟੀ ਬਣ ਜਾਣਾ ਕਹਿੰਦਾ। ਵੀ ਘਰੋਂ ਨਿਕਲਣ ਲੱਗੇ ਮਨ ਫੜਕ ਜਾਂਦਾ ਵੀ ਮੇਰਾ ਕੰਮ ਸਿਰੇ ਨਹੀਂ ਚੜ੍ਹਦਾ। 90 ਪੈਸੇ ਕਹਿੰਦਾ ਵੀ ਤੈਨੂੰ ਆਪ ਗਿਆਨੀ ਆ ਤੂੰ, 90 ਪੈਸੇ ਤੂੰ ਆਪ ਬਾਬਾ ਹੈ, ਸਾਰਾ ਪਤਾ ਲੱਗ ਜਾਂਦਾ। ਪਰ ਕਹਿੰਦਾ ਨੁਕਸਾਨ ਹੋਣ ਦਾ ਪਤਾ ਲੱਗ ਜਾਂਦਾ, ਘਾਟਾ ਪੈਣ ਦਾ ਪਤਾ ਲੱਗ ਜਾਂਦਾ, ਪਰ ਉਸ ਚੀਜ਼ ਦਾ ਹੱਲ ਹੈ ਨਹੀਂ ਕਹਿੰਦਾ। ਬੱਚੇ ਓਏ, ਆਪਾਂ ਨੂੰ ਗੱਦੀ ਕਰਨੀ ਪੈਣੀ ਆ, ਘਾਟਾ ਤੇਰਾ ਅੱਜ ਤੋਂ ਬੰਦ ਆ। ਤੇਰੀ ਬੜੀ ਸ਼ਰਧਾ ਨਾਲ, ਬੜੇ ਮਾਣ ਨਾਲ, ਬੜੇ ਢੰਗ ਨਾਲ ਦਾਤੇ ਮੇਰੇ ਨੇ ਗੱਲ ਸੁਣੀ ਆ। ਫਕੀਰ ਮੇਰੇ ਨੇ ਕਹਿੰਦਾ ਤੇਰੀ ਬਾਂਹ ਫੜ ਲਈ ਆ ਬੱਚੇ ਓਏ, ਮੈਂ ਜਾਣਾਂ ਤੇ ਕਹਿੰਦਾ ਮੇਰਾ ਕੰਮ ਜਾਣੇ।
ਬਾਬਾ ਜੀ, ਫਿਰ ਦੁੱਧ ਦਾ ਕੰਮ ਛੱਡ ਦੇ ਕਿ ਚਲਾਈਏ?
ਨਹੀਂ ਬੱਚੇ, ਛੱਡਣਾ ਕੁਛ ਨਹੀਂ ਹਜੇ, ਛੱਡਣਾ ਕੱਖ ਨਹੀਂ, ਕੁਛ ਨਹੀਂ ਛੱਡਣਾ ਹਜੇ। ਜੋ ਚੱਲਦਾ ਪਹਿਲਾਂ ਘਰੇ ਜਾ ਕੇ ਗਹਿਣਾ ਵਾਰ ਕੇ ਰੱਖਣਾ ਬਾਬੇ ਰਾਜੇ ਦੇ ਨਾਂ ਦਾ। ਲੈ ਬਾਬਾ ਜੀ, ਤੇਰੇ ਨਾਂ ਦਾ ਮੈਂ ਘਰੇ ਸੱਦ ਕੇ ਤੈਨੂੰ ਭੰਡਾਰਾ ਕਰਵਾਊਂਗਾ। ਸਾਈਂ ਮੇਰੇ ਕਹਿੰਦੇ, ਕਹਿੰਦੇ ਜਾ ਕੇ ਭੰਡਾਰੇ ਦਾ ਆਪਦੇ ਘਰੇ ਜਾ ਕੇ ਗਹਿਣਾ ਵਾਰ ਕੇ ਰੱਖ ਦੇ। ਜੇ ਤੈਨੂੰ ਭੰਡਾਰੇ ਦਾ ਗਹਿਣਾ ਵਾਰਦੇ ਨਾਲ ਪੈ ਜੇ ਫਰਕ, ਤੈਨੂੰ ਦਿਖ ਜੇ ਨਜ਼ਾਰਾ, ਤੈਨੂੰ ਦਿਖ ਜੇ ਚਾਨਣ, ਤੈਨੂੰ ਦਿਖ ਜੇ ਮੇਰਾ ਪੀਰ ਕੱਕੀ ਘੋੜੀ ਵਾਲਾ, ਕਹਿੰਦਾ ਮੰਨੀ ਤੇ ਨਹੀਂ ਤਾਂ ਨਾ ਮੰਨੀ। ਬੱਚੇ ਓਏ, ਬਾਬਾ ਕਹਿੰਦਾ ਤੂੰ ਇੱਥੇ ਖੜਾ, ਮੈਂ ਤੇਰੇ ਘਰੇ ਪਹੁੰਚ ਗਿਆ। ਕਹਿੰਦਾ ਕਿਰਪਾ ਤੇਰੇ ਤੇ ਹੋ ਗਈ ਭੋਲਿਆ, ਕਰ ਗਿਆ। ਕਹਿੰਦਾ ਅੱਖਾਂ ਮੀਚ ਕੇ ਜਾ ਕੇ ਗੱਦੀ ਦਾ ਗਹਿਣਾ ਵਾਰ ਕੇ ਰੱਖ ਦੇ। ਅੱਖਾਂ ਮੀਚ ਕੇ ਪੁੱਤ ਗੱਦੀ ਦਾ ਗਹਿਣਾ ਵਾਰ ਕੇ ਰੱਖ ਦੇ। ਵਾਰਨਾ ਕਿਵੇਂ ਆ? ਬਾਬਾ ਜੀ, ਇੱਕ ਭੰਡਾਰਾ ਕਰਾਊਂਗਾ ਤੇਰਾ ਮੈਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਕਰ ਦੇ ਮਾਫ, ਤੇ ਮਾਫੀ ਦੀ ਤੈਨੂੰ ਮੈਂ ਅਰਜ਼ੀ ਲਿਖ ਕੇ ਦੇਊਂਗਾ, ਪੜ੍ਹ ਦੇਣਾ, ਕਿਉਂਕਿ ਲਾਈਵ ਚੱਲੀ ਜਾਂਦਾ। ਬਾਬੇ ਰਾਜੇ ਦੇ ਪਟਾਕੇ ਸੁਣਨੀ ਬੰਦੇ ਬੜੇ ਲਾਈਵ ਬੈਠੇ ਹੋਣੇ ਆ, ਪੜ੍ਹ ਦੇਣਾ, ਦੱਸੂਗਾ ਵੀ ਐਂ ਨਹੀਂ ਐਂ ਕਰ ਲਈ। ਠੀਕ ਆ, ਸਮਝ ਲਾ। ਅੱਖ ਦਾ ਨਿਸ਼ਾਨਾ ਕਹਿੰਦਾ ਵੱਜ ਗਿਆ ਫਕੀਰ ਦਾ, ਓਏ ਕਰ ਗਿਆ ਤੇ ਭਰੋਸਾ ਕਰ ਲੈ। ਇਸ ਤੋਂ ਬਾਅਦ ਬਾਬਾ ਮੇਰਾ ਕਹਿੰਦਾ ਮੈਂ ਜਾਣਾਂ ਤੇ ਮੇਰਾ ਕੰਮ ਜਾਣੇ। ਕਹਿੰਦਾ ਅੱਜ ਹੀ ਕੁਛ ਦੇ ਕੇ ਤੋਰੂੰਗਾ। ਇੱਕ ਕਿਸੇ ਵੀ ਕੰਮ 'ਚ ਜਲਦਬਾਜ਼ੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ, ਭੱਜ ਦੌੜ ਨਹੀਂ ਕਰਨੀ, ਹੁਕਮ ਦੇ ਨਾਲ ਚੱਲਣਾ। ਬਾਬੇ ਰਾਜ ਦੀ ਫੀਸ ਦੀ ਟੈਨਸ਼ਨ ਨਾ ਲਈ, ਜਿਵੇਂ ਕਹੇਗਾ ਉਵੇਂ ਹੋ ਜਾਊਗਾ। ਪਰ ਜਿਹੜਾ ਦਾਤੇ ਮੇਰੇ ਦਾ ਜਿਹੜਾ ਲੰਗਰ ਆ ਤੇ ਜਿਹੜਾ ਭੰਡਾਰਾ, ਉਹਦੀ ਆਪਾਂ ਜਲਦੀ ਕਰਾਂਗੇ, ਜਿੰਨਾ ਜਲਦੀ ਹੋ ਸਕੇ। ਗੱਦੀ ਛਕਾਊਂਗਾ ਵਿੱਚ ਸਭਾ ਦੇ, ਨਾ ਚੱਲੇ ਲਿਖ ਕੇ ਦੇਊਂਗਾ ਵੀ ਗੱਦੀ ਤੇਰੀ ਚੱਲੀ ਨਹੀਂ। ਭੰਡਾਰਾ ਕਰਾਂਗੇ ਰਾਤ ਦਾ, ਕਰਾਂਗੇ ਪੂਰੀ ਸ਼ਰਧਾ ਨਾਲ, ਕਰਾਂਗੇ ਗਾਜੇ ਬਾਜੇ ਨਾਲ।
ਅੱਧੇ ਪੰਜਾਬ ਦੇ ਬਾਬਿਆਂ ਨੂੰ, ਅੱਧੇ ਪੰਜਾਬ ਦੇ ਬਾਬਿਆਂ ਨੂੰ ਇਨਵਾਈਟ ਕਰਾਂਗੇ ਵੀ ਆ ਜਾਓ, ਵੀ ਬੰਦੇ ਦੇ ਅਸੀਂ ਹੱਥ ਰੱਖਾਂਗੇ ਅੱਜ, ਠੀਕ ਆ? ਹੁਣ ਜਾ ਕੇ ਇਕੱਲਾ ਗਹਿਣਾ ਵਾਰਨਾ, ਉਸ ਤੋਂ ਬਾਅਦ ਪੀਰ ਕਹਿੰਦਾ ਮੈਂ ਜਾਣਾ ਤਾਂ ਮੇਰੇ ਕੰਮ ਜਾਣੇ। ਜਿਹੜਾ ਸ਼੍ਰੀ ਚੰਦ ਆ ਬੱਚੇ ਹੋਏ, ਇਹ ਪੁੱਤ ਇਲਮਾਂ 'ਚ ਨਹੀਂ ਆਉਂਦੇ। ਇੱਥੇ ਪੰਗਾ ਲਈ ਬੈਠੇ ਆ। ਇਹਨਾਂ ਦੀ ਜਿਹੜੀ ਸੇਵਾ ਕਰਨੀ ਆ ਆਪਾਂ ਦਰਬਾਰ ਦੇ ਵਿੱਚ, ਗੁਰੂ ਘਰ 'ਚ ਜਾ ਕੇ, ਠੀਕ ਆ? ਜਿਵੇਂ ਜਿਵੇਂ ਬੱਚੇ ਤੈਨੂੰ ਮੈਂ ਦੱਸਾਂ, ਮੇਰੇ ਮਗਰ ਲੱਗ ਕੇ ਉਵੇਂ ਕਰੀ ਚੱਲੀਂ, ਕਿਰਪਾ ਹੋ ਜਾਊਗੀ, ਰਹਿਮ ਹੋ ਜਾਊਗੀ, ਬਰਕਤ ਪੈ ਜਾਊਗੀ, ਰੰਗ ਤੇ ਭਾਗ ਲੱਗ ਜਾਣਗੇ, ਚੜ੍ਹਦੀ ਕਲਾ 'ਚ ਹੋ ਜਾਏਗਾ ਬੱਚੇ। ਸਾਜੀ ਮੇਰੇ ਨੂੰ 100 ਰੁਪਇਆ ਮੱਥਾ ਟੇਕ ਦੇ, ਸਮਝ ਲਾ ਤੇਰੇ ਤੇ ਬੱਚੇ ਦਿਨ ਸਿੱਧੇ ਪੈ ਗਏ। ਇੱਕ ਭਾਈ ਸਾਡਾ YouTube ਤੇ ਜੋ ਸਾਡਾ ਚੈਨਲ ਹੈ ਰਾਜਾ ਬਾਬਾ ਜੀ, ਜਿੰਨੇ ਵੀ ਸੇਵਾਦਾਰ ਸਾਨੂੰ ਸੁਣਦੇ ਆ, ਜਾਂ ਕੋਈ ਹਾਜ਼ਰ ਆ, ਜਾਂ ਕੋਈ ਲਾਈਵ ਤੇ ਬੈਠਾ, ਜਾਂ ਕੋਈ ਮੇਰੀ ਵੀਡੀਓ ਦੇਖੂਗਾ, ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਔਰ ਮੇਰੇ ਫਕੀਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦਾਤਾ ਲੋਕ ਕਹਿੰਦੇ ਜੋ ਸ਼ਰਧਾ ਲੈ ਕੇ ਆਉਂਦਾ ਖਾਲੀ ਨਹੀਂ ਜਾਂਦਾ। ਸ਼ਰਧਾ ਅਤੀ ਜ਼ਰੂਰੀ ਆ। ਕਹਿੰਦਾ ਜੋ ਪ੍ਰੀਖਿਆ ਲੈਣ ਆਉਂਦਾ, ਕਹਿੰਦਾ ਨਜ਼ਾਰਾ ਦੇਖਣ ਆਉਂਦਾ, ਕਹਿੰਦਾ ਕਿ ਦਾਤਾ ਲੋਕ ਕਹਿੰਦੇ ਅਸੀਂ ਮੂੰਹੋਂ ਨਹੀਂ ਬੋਲਦੇ, ਕਹਿੰਦਾ ਉਹਦੀ ਮੱਤ ਹੀ ਮਾਰਦੇ ਆ, ਕਹਿੰਦਾ ਤੁਰਿਆ ਫਿਰ ਲੈਂਦਾ ਨਜ਼ਾਰੇ ਗੱਦੀਆਂ ਤੇ ਜਾ ਜਾ ਕੇ। ਸਾਈਂ ਕਹਿੰਦੇ ਭਾਈ ਜੋ ਸੰਗਤ ਨੂੰ ਹੁਕਮ ਲੱਗੇ ਸਭ ਦਾ ਭਲਾ ਹੋਊਗਾ। ਜੇ ਕਹਿੰਦਾ ਭਾਈ ਕਿਸੇ ਨੂੰ ਨਹੀਂ ਹੁਕਮ ਲੱਗਿਆ, ਉਹਦੀ ਕਹਿੰਦਾ ਪਹਿਲੇ ਆਧਾਰ ਤੇ ਗੱਲ ਸੁਣਾਂਗੇ, ਕੰਮ ਮਸਲਾ ਉਹਦਾ ਵੀ ਹੱਲ ਹੋਊਗਾ। ਕਹਿੰਦਾ ਭਾਈ ਜੋ ਡੇਰੇ ਦੇ ਵਿੱਚ ਐਂਟਰ ਹੋ ਗਿਆ, ਦਾਤਾ ਕਹਿੰਦੇ ਉਹਦੀ ਚੌਕੀ ਲੱਗ ਗਈ, ਹਾਜ਼ਰੀ ਲੱਗ ਗਈ ਆ, ਮਸਲਾ ਪ੍ਰੋਪਰ ਹੱਲ ਹੋਊਗਾ। ਬੋਲ ਸਾਚੇ ਦਰਬਾਰ ਕੀ ਜੈ। ਬੋਲ ਜੈਕਾਰਾ ਦਾਤਾ ਹਰੀ ਸਿੰਘ ਰੱਬ ਦਾ, ਬੋਲ ਸਾਚੇ ਦਰਬਾਰ ਕੀ। ਭਾਈ ਇੱਕ ਅਪੀਲ ਦੁਬਾਰਾ ਫਿਰ, ਜੋ ਕਿਸੇ ਵੀ ਸ਼ਹਿਰ ਚੋਂ ਆ, ਕਿਸੇ ਵੀ ਕੰਟਰੀ ਚੋਂ ਆ, ਜੋ ਵੀ ਕਿਸੇ ਵੀ ਸੇਵਾਦਾਰ ਨੂੰ ਅਸੀਂ ਗੱਦੀ ਚੁਕਾਵਾਂਗੇ ਜਾਂ ਕਿਸੇ ਵੀ ਸੇਵਾਦਾਰ ਨੇ ਮੇਰੇ ਤੋਂ ਗੱਦੀ ਬਾਰੇ ਪੁੱਛਣਾ ਕੁਛ, ਗੱਦੀ ਚੱਕਣੀ ਆ, ਇੱਕ ਦਿਨ ਪਹਿਲਾਂ ਮੁਕਤਸਰ ਚ ਆ ਜਾਓ। ਰਹਿਣ ਦਾ, ਖਾਣ ਪੀਣ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ। ਬੋਲ ਸਾਚੇ ਦਰਬਾਰ ਕੀ ਜੈ।
ਜਗਮੀਤ ਸਿੰਘ, ਜਗਮੀਤ ਸਿੰਘ।
ਫੁੱਲ ਹੋ ਗਈ। ਨਹੀਂ ਨਹੀਂ, ਉਹ ਫੁੱਲ ਹੋ ਗਿਆ।